ਅਸੀਂ ਲੋਕ ਸਭਾ ਦੇ ਵਿੱਚ ਭੇਜ ਰਹੇ।
ਗੁੱਟਬੰਦੀ ਉਹ ਖਤਮ ਹੋ ਗਈ ਆਪਣੇ ਆਪ?
ਨਹੀਂ, ਕੋਈ ਗੁੱਟਬੰਦੀ ਨਹੀਂ ਸੀ ਸਾਡੀ, ਐਸਾ ਕੁਝ ਨਹੀਂ ਕਿ ਗੁੱਟਬੰਦੀ ਕੋਈ ਨਹੀਂ ਸੀ। ਇਹ ਸਿਰਫ ਇੱਕ ਰਿਊਮਰ ਫੈਲਾਇਆ ਗਿਆ ਸੀ ਵਿਰੋਧੀਆਂ ਦੇ ਦੁਆਰਾ। ਅਸੀਂ ਸਾਰੇ ਇਕੱਠੇ ਆ ਔਰ ਡਟ ਕੇ ਲੜਾਈ ਲੜਾਂਗੇ, ਆਪਣਾ ਮਾਰਜਨ ਵਧਾਵਾਂਗੇ।
ਕਾਂਗਰਸ
ਔਰ ਮੈਂ ਸਮਝਦਾ ਕਿ ਵਰਕਰ ਪੂਰਾ ਲਾਮਬੰਦ ਹੈ। ਵਰਕਰ ਅੱਜ ਸੜਕਾਂ ਦੇ ਉੱਤਰ ਆਇਆ। ਅੱਜ ਤੋਂ ਅਸੀਂ ਸਾਡਾ ਸਾਰਾ ਕਾਂਗਰਸ ਪਾਰਟੀ ਦਾ ਵਰਕਰ, ਆਮ ਜਨਤਾ ਦੇ ਲੋਕ ਸੜਕਾਂ ਤੇ ਔਜਲੇ ਲਈ ਸਭ ਔਜਲਾ ਬਣ ਕੇ ਵੋਟਾਂ ਮੰਗਾਂਗੇ ਔਰ ਗੁਰਜੀਤ ਸਿੰਘ ਔਜਲਾ ਨੂੰ ਦੁਬਾਰਾ ਲੋਕ ਸਭਾ ਵਿੱਚ ਭੇਜਾਂਗੇ।
ਕੁਝ ਚਿਹਰੇ ਕਾਂਗਰਸ ਦੇ ਸਾਹਮਣੇ ਨਹੀਂ ਅੱਜ ਆਏ।
ਸਭ ਆਣਗੇ, ਕੋਈ ਬਾਹਰ ਸੀ, ਕੋਈ ਅੰਦਰ ਸੀ। ਇੱਕ ਦੋ ਦਿਨ ਦੇ ਵਿੱਚ ਸਾਰੇ ਇੱਕ ਸਟੇਜ ਤੇ ਇਕੱਠੇ ਹੋ ਕੇ ਅਸੀਂ ਕਾਂਗਰਸ ਦਾ ਪ੍ਰਚਾਰ ਕਰਾਂਗੇ।
ਅੱਜ ਏਡੇ ਵੱਡੇ ਔਜਲਾ ਜੀ ਦਾ ਸਵਾਗਤ ਹੈ।
ਦੇਖੋ, ਸਰਦਾਰ ਗੁਰਜੀਤ ਸਿੰਘ ਔਜਲਾ ਇਹ ਜ਼ਮੀਨ ਨਾਲ ਜੁੜੇ ਲੀਡਰ ਨੇ ਔਰ ਸਮੁੱਚਾ ਅੰਮ੍ਰਿਤਸਰ ਬੜੇ ਲੰਬੇ ਸਮੇਂ ਤੋਂ ਉਡੀਕ ਕਰ ਰਿਹਾ ਸੀ ਕਿ A I C C ਕਦੋਂ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਦਾ ਬਤੌਰ ਐਮਪੀ ਅੰਮ੍ਰਿਤਸਰ ਤੋਂ ਐਲਾਨ ਕਰਦੀ ਏ ਔਰ ਬੜਾ ਅੱਜ ਖੁਸ਼ੀ ਦਾ ਮਾਹੌਲ ਏ। ਔਰ ਮੈਂ ਅਜੇਪਾਲ ਸਿੰਘ ਰੰਧਾਵਾ, Vice Chairman, S C Department Punjab, incharge Majha Zone। ਜਿੱਦਾਂ ਕਿ ਤੁਸੀਂ ਜਾਣਦੇ ਹੋ ਵੀ ਮੇਰੀ ਆਪਣੀ ਕਨਸਟੀਚੁਐਂਸੀ ਅਟਾਰੀ ਹੈ ਔਰ ਮੈਂ ਵਿਸ਼ਵਾਸ ਦਿਵਾਉਣਾ ਔਜਲਾ ਸਾਹਿਬ ਨੂੰ ਔਰ ਸਮੁੱਚੇ ਅੰਮ੍ਰਿਤਸਰ ਨਾਲ ਸੰਬੰਧਿਤ ਕਾਂਗਰਸੀਆਂ ਨੂੰ ਕਿ ਆਪਾਂ ਅਟਾਰੀ ਵਿਧਾਨ ਸਭਾ ਹਲਕਾ ਸ਼ਾਨ ਨਾਲ ਜਿੱਤਾਂਗੇ।
ਅੱਜ ਗੁਰੂ ਨਗਰੀ ਦੇ ਇਹਨਾਂ ਪਵਿੱਤਰ ਸਰੋਵਰਾਂ ਦਾ, ਇੱਥੋਂ ਦੀ ਸੰਗਤ ਦਾ ਧੰਨਵਾਦ। ਅੱਜ ਹਾਈ ਕਮਾਂਡ ਨੇ ਮੇਰੇ 'ਚ ਯਕੀਨ ਪ੍ਰਗਟ ਕੀਤਾ, ਇੱਥੋਂ ਦੀ ਲੋਕਲ ਲੀਡਰਸ਼ਿਪ ਤੇ ਸਹਿਮਤੀ, ਪੰਜਾਬ ਪ੍ਰਦੇਸ਼ ਕਾਂਗਰਸ ਦੀ ਸਹਿਮਤੀ ਔਰ ਸਭਨਾਂ ਲੀਡਰਾਂ ਦੀ ਸਹਿਮਤੀ ਦੇ ਨਾਲ, ਖਾਸ ਕਰ ਮੇਰੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਵੜਿੰਗ ਜੀ, ਐਲਓਪੀ ਪ੍ਰਤਾਪ ਬਾਜਵਾ ਜੀ ਔਰ ਸਾਡੇ ਦਵਿੰਦਰ ਜਾਦਵ ਜੀ, ਜਿਹੜੇ ਕਿ ਇੰਚਾਰਜ ਨੇ। ਔਰ ਸਭ ਤੋਂ ਵੱਧ ਸ਼ੁਕਰੀਆ ਅਦਾ ਮੈਂ ਖੜ ਮੈਂ ਕਰਦਾ ਪ੍ਰਧਾਨ ਖੜਗੇ ਜੀ ਦਾ, ਸ਼੍ਰੀਮਤੀ ਸੋਨੀਆ ਗਾਂਧੀ ਜੀ ਜਿਹੜੇ ਸਾਡੇ ਚੇਅਰਪਰਸਨ ਨੇ, ਡਾਕਟਰ ਮਨਮੋਹਨ ਸਿੰਘ ਜਿਹੜੀ ਕਿ ਸ਼ਖਸੀਅਤ ਨੇ ਦੇ ਦੁਨੀਆ ਭਰ ਦੇ ਵਿੱਚ, ਰਾਹੁਲ ਗਾਂਧੀ ਜੋ ਅੱਜ ਲੜਾਈ ਲੜ ਰਿਹਾ ਸੜਕਾਂ ਦੇ ਉੱਤਰ ਕੇ, ਪ੍ਰਿਯੰਕਾ ਗਾਂਧੀ ਜੀ, ਜਿਹੜੇ ਦੋਵੇਂ ਭੈਣ ਭਰਾ ਦੇਸ਼ ਦੀ ਲੜਾਈ ਲੜ ਰਹੇ ਆ, ਅੱਜ ਉਹਨਾਂ ਸਭਨਾਂ ਦਾ ਧੰਨਵਾਦ। ਔਰ ਮੈਂ ਬੇਨਤੀ ਕਰੂੰਗਾ ਇਸ ਧਰਤੀ ਦੇ ਸਮੂਹ ਲੋਕਾਂ ਨੂੰ ਕਿ ਸੈਕੂਲਰ ਫੋਰਸਾਂ ਦਾ ਖਿਆਲ ਰੱਖਿਓ, ਵਿਸ਼ਵਾਸ ਕਰਿਓ। Thank you ਜੀ, thank you.
Sardar Gurjeet Singh Aujla ਜਿੰਦਾਬਾਦ। ਸਰਦਾਰ।